ਸਿਸਿੰਗ ਕਰ ਰਹੀ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਮੈਂ ਸਰਕਾਰ ਨੂੰ ਇਹ ਬੇਨਤੀ ਕਰਦਾ ਵੀ ਜਿਹੜੇ ਬਕੀ ਸਿੰਘ ਜਿਹੜੇ ਆਪਣੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਹਨ ਉਹਨਾਂ ਨੂੰ ਵੀ ਛੇਤੀ ਹੀ ਓਰਿਆ ਕਰਨਾ ਰਾਹਤ ਦੇ ਇਹ ਸਾਰੀਆਂ ਬੇਨਤੀਆਂ ਮੈਂ ਅੱਜ ਕਰਦਾ ਹਾਂ ਜੀ ਅੱਜ ਰੈਗੂਲਰ ਜ਼ਮਾਨਤ ਜਦੋਂ ਹੋਈ ਹੈ ਜੀ ਜਦੋਂ ਜੇਲ੍ਹ ਤੋਂ ਬਾਹਰ ਆਏ ਹੋ ਸਾਹਮਣੇ ਮਾਤਾ ਨੂੰ ਮਿਲੇ ਹੋ ਤੁਹਾਨੂੰ ਮਿਲਣ ਦੇ ਲਈ ਹੋਰ ਲੋਕ ਇੱਥੇ ਆਏ ਨੇ ਸਭ ਤੋਂ ਪਹਿਲਾਂ ਜ਼ੈਨ ਦੇ ਵਿੱਚ ਕੀ ਚੱਲ ਰਿਹਾ ਹੈ ਕੀ ਕੁਝ ਮਨ ਦੇ ਵਿੱਚ ਆ ਰਿਹਾ ਵਧੀਆ ਲੱਗਿਆ ਜੀ ਇੰਨੇ ਸੰਗਤ ਸਾਡੇ ਨਾਲ ਹੈ ਅਜੀ ਜਮਦੀ ਕਰਾਇਨਾ ਹੈ ਨਾ ਸੰਗਤਾਂ ਸੰਯੋਗ ਵਧੀਆ ਲੱਗਦਾ ਜਦੋਂ ਪੈਰੋਲ ਤੇ ਪਹਿਲਾਂ ਆਉਂਦੇ ਸੀ ਤਾਂ ਉਦੋਂ ਕਿਤੇ ਨਾ ਕਿਤੇ ਜ਼ੈਨ ਚੇ ਵੀ ਰਹਿੰਦਾ ਸੀ ਜੀ ਦੰਡ ਵੀ ਕਿਨੇ ਜਾਂਦੇ ਸੀ ਕਿ ਇੱਕ ਗਾਇ ਦੋ ਗਏ ਪਰ ਹੁਣ ਰੈਗੂਲਰ ਰਮਾਨਤ ਹੋਈ ਹੈ ਹਾਂਜੀ ਹਾਂ ਇਹ ਫਰਕ ਤਾਂ ਹੈਗਾ ਜੀ ਜਦੋਂ ਪਿਛਲੀ ਵਾਰ ਇੱਕ ਤਕਨੀਕੀ ਕਾਮੀ ਦੇ ਚੱਲਦਿਆਂ ਜਦੋਂ ਤੁਹਾਨੂੰ ਦੁਬਾਰਾ ਅੰਦਰ ਜਾਣਾ ਪਿਆ ਉਸ ਵੇਲੇ ਆਖਿਰ ਕੀ ਹੋਇਆ ਸੀ ਕੁਛ ਨਹੀਂ ਬਸ ਦਾਣੇ ਪਾਣੀ ਦੇ ਖੇਡਾਂ ਜਦੋਂ ਅੰਦਰ ਹੁੰਦਾ ਹੁੰਦਾ ਗਾੜੀ ਦੇ ਬਾਹਰ ਆਉਂਦਾ ਬਾਹਰ ਹਾਂ ਬਾਕੀ ਧੰਨਵਾਦ ਜੀ ਜੀ ਤੁਹਾਡੇ ਕੀ ਅੱਗੇ ਅੱਗੇ ਕੀ ਪ੍ਰੋਗਰਾਮ ਰਹਿਣਗੇ ਉਹਨਾਂ ਨਾਲ ਕੀ ਗੱਲਬਾਤ ਕਰਕੇ ਆਏ ਭਾਈ ਜਲਦਾਰ ਸਿੰਘ ਕਾਲਾ ਭਾਈ ਬਲਵੰਤ ਸਿੰਘ ਪਿਉਰਾ ਮੰਨਣਾ ਤੁਹਾਨੂੰ ਕਾਲੇ ਨੇ ਫਾਇਦਾ ਨੂੰ ਪਟਿਆ ਬੁਲਾਈ ਆ ਜੀ ਵਾਹ ਜੀ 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 ਤੇ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਬਾਕੀ ਸਿੰਘਾਂ ਨੂੰ ਵੀ ਛੇਤੀ ਹੀ ਰਿਹਾ ਕੀਤਾ ਜਾਵੇ ਜੀ ਸਿੰਘਾਂ ਦਾ ਸ਼ਿਕਰ ਰਹੀ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਮੈਂ ਸਰਕਾਰ ਨੂੰ ਇਹ ਬੇਨਤੀ ਕਰਦਾ ਕਿ ਜਿਹੜੇ ਬਾਕੀ ਸਿੰਘ ਜਿਹੜੇ ਆਪਣੇ ਸਜ਼ਾਮਾਂ ਪੂਰੀਆਂ ਕਰ ਚੁੱਕੇ ਹਨ ਉਹਨਾਂ ਨੂੰ ਵੀ ਛੇਤੀ ਹੀ ਹੋ ਰਿਹਾ ਕਰਨਾ ਰਾਹਤ ਦੇ ਇਹ ਸਾਰੀਆਂ ਬੇਨਤੀਆਂ ਮੈਂ ਅੱਜ ਕਰਦਾ ਹਾਂ ਜੀ ਅੱਜ ਰੈਗੂਲਰ ਜਮਾਨਤ ਜਦੋਂ ਹੋਈ ਹੈ ਜੀ ਜਦੋਂ ਜੇਬ ਤੋਂ ਬਾਹਰ ਆਏ ਹਾਂ ਸਾਹਮਣੇ ਮਾਤਾ ਨੂੰ ਮਿਲੇ ਹਾਂ ਤੁਹਾਨੂੰ ਮਿਲਣ ਦੇ ਲਈ ਹੋਰ ਲੋਕ ਇੱਥੇ ਆਏ ਨੇ ਸਭ ਤੋਂ ਪਹਿਲਾਂ ਜ਼ੈਨ ਦੇ ਵਿੱਚ ਕੀ ਚੱਲ ਰਿਹਾ ਹੈ ਕੀ ਕੁਝ ਮਨ ਦੇ ਵਿੱਚ ਆ ਰਿਹਾ ਵਧੀਆ ਲੱਗਿਆ ਜੀ ਐਨੇ ਸੰਗਤ ਸਾਡੇ ਨਾਲ ਅਜੀ ਤੇ ਅਜੀ ਕਰਾਇਨਾ ਹੈ ਨਾ ਸਾਡੇ ਦਾ ਸੰਯੋਗ ਵਧੀਆ ਲੱਗਦਾ ਜਦੋਂ ਪੈਰੋਲ ਦੇ ਪਹਿਲਾਂ ਆਉਂਦੇ ਸੀ ਤਾਂ ਉਦੋਂ ਕਿਤੇ ਨਾ ਕਿਤੇ ਰੈਨ ਚੇ ਵੀ ਰਹਿੰਦਾ ਸੀ ਦਿਨ ਵੀ ਗਿਨੇ ਜਾਂਦੇ ਸੀ ਕਿ ਇੱਕ ਗਾਇ ਦੋ ਗਏ ਪਰ ਹੁਣ ਰੈਗੂਲਰ ਰਮਾਨਤ ਹੋਈ ਹੈ ਹਾਂਜੀ ਹਾਂ ਇਹ ਫਰਕਤ ਹੈ ਜਦੋਂ ਪਿਛਲੀ ਵਾਰ ਇੱਕ ਤਕਨੀਕੀ ਕਾਮੀ ਦੇ ਚੱਲਦਿਆਂ ਜਦੋਂ ਤੁਹਾਨੂੰ ਦੁਬਾਰਾ ਅੰਦਰ ਜਾਣਾ ਪਿਆ ਉਸ ਵੇਲੇ ਆਖਿਰ ਕੀ ਹੋਇਆ ਸੀ ਕੁਛ ਨਹੀਂ ਬਸ ਦਾਣੇ ਪਾਣੀ ਦੇ ਖੇਡਾਂ ਜਦੋਂ ਅੰਦਰ ਹੁੰਦਾ ਅੰਦਰ ਗਾੜੀ ਦਾ ਬਾਹਰ ਆਉਂਦਾ ਬਾਹਰ ਆਣਾ ਬਾਕੀ ਧੰਨਵਾਦ ਜੀ ਜੀ ਤੁਹਾਡੇ ਕੇਸ ਦੇ ਜੀ ਅੱਗੇ ਅੱਗੇ ਕੀ ਪ੍ਰੋਗਰਾਮ ਰਹਿਣਗੇ ਉਹਨਾਂ ਨਾਲ ਕੀ ਗੱਲਬਾਤ ਕਰਕੇ ਆਏ ਭਾਈ ਜਗਤਾਰ ਸਿੰਘ ਕਾਨਾਪਾਈ ਬਲਦੇ ਸਿੰਘ ਪਿਉਰਾ ਉਹਨਾਂ ਨਾਲ ਨਹੀਂ ਫਾਇਦਾ ਜਨ ਪਤਵਲਾ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਤੇ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਬਾਕੀ ਸਿੰਘਾਂ ਨੂੰ ਵੀ ਸ਼ੇਤੀ ਹੀ ਰਿਹਾ ਕੀਤਾ ਜਾਵੇ ਕਿ ਸ਼ੇਤੀ ਸਿੰਘ ਹਸਪਤਾਲ ਰਹੀ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਮੈਂ ਸਰਕਾਰ ਨੂੰ ਇਹ ਬੇਨਤੀ ਕਰਦਾ ਵੀ ਜਿਹੜੇ ਬਾਕੀ ਸਿੰਘ ਜਿਹੜੇ ਆਪਣੇ ਸਜਾਵਾਂ ਪੂਰੀਆਂ ਕਰ ਚੁੱਕੇ ਹਨ ਉਹਨਾਂ ਨੂੰ ਵੀ ਛੇਤੀ ਹੀ ਹੋ ਰਿਹਾ ਕਰਨ ਰਹਾਤ ਦੇ ਇਹ ਸਾਰੀਆਂ ਬੇਨਤੀਆਂ ਮੈਂ ਅੱਜ ਕਰਦਾ ਹਾਂ ਜੀ ਅੱਜ ਰੈਗੂਲਰ ਜਮਾਨਤ ਜਦੋਂ ਹੋਈ ਹੈ ਜੀ ਜਦੋਂ ਜੇਲ੍ਹ ਤੋਂ ਬਾਹਰ ਆਏ ਹਾਂ ਸਾਹਮਣੇ ਮਾਤਾ ਨੂੰ ਮਿਲੇ ਹਾਂ ਤੁਹਾਨੂੰ ਮਿਲਣ ਦੇ ਲਈ ਹੋਰ ਲੋਕ ਇੱਥੇ ਆਏ ਨੇ ਸਭ ਤੋਂ ਪਹਿਲਾਂ ਜ਼ਹਿਨ ਦੇ ਵਿੱਚ ਕੀ ਚੱਲ ਰਿਹਾ ਹੈ ਕੀ ਕੁਝ ਮਨ ਦੇ ਵਿੱਚ ਆ ਰਿਹਾ ਵਧੀਆ ਲੱਗਿਆ ਜੀ ਇੰਨੇ ਸੰਗਤ ਸਾਡੇ ਨਾਲ ਅਰੇ ਚੰਗੀ ਲੱਗ ਰਹੀ ਹੈ ਨਾ ਸੰਗਤ ਦਾ ਸੈਨਾ ਯੋਗ ਵਧੀਆ ਲੱਗਦਾ ਜਦੋਂ ਪੈਰੋਲ ਤੇ ਪਹਿਲਾਂ ਆਉਂਦੇ ਸੀ ਤਾਂ ਉਦੋਂ ਕਿਤੇ ਨਾ ਕਿਤੇ ਜ਼ਹਿਨ ਚ ਇਹ ਵੀ ਰਹਿੰਦਾ ਸੀ ਕਿ ਦਿਨ ਵੀ ਗਿਨੇ ਜਾਂਦੇ ਸੀ ਕਿ ਇੱਕ ਗਾਇ ਦੋ ਗਏ ਪਰ ਹੁਣ ਰੈਗੂਲਰ ਰਮਾਨਤ ਹੋਈ ਹੈ ਹਾਂਜੀ ਹਾਂ ਇਹ ਫਰਕਤ ਹੈ ਜਦੋਂ ਪਿਛਲੀ ਵਾਰ ਇੱਕ ਤਕਨੀਕੀ ਕਾਮੀ ਦੇ ਚੱਲਦਿਆਂ ਜਦੋਂ ਤੁਹਾਨੂੰ ਦੁਬਾਰਾ ਅੰਦਰ ਜਾਣਾ ਪਿਆ ਉਸ ਵੇਲੇ ਆਖਿਰ ਕੀ ਹੋਇਆ ਸੀ ਕੁਛ ਨਹੀਂ ਬਸ ਦਾਣੇ ਪਾਣੀ ਦੇ ਖੇਡਾਂ ਜਦੋਂ ਅੰਦਰ ਹੁੰਦਾ ਅੰਦਰ ਗਾੜੀ ਬਾਹਰ ਆਉਂਦਾ ਬਾਹਰ ਆਲਾ ਫਿਰ ਿਤਨੇ ਵਾਰ ਜੀ ਜੀ ਤੁਹਾਡੇ ਕੀ ਜੀ ਅੱਗੇ ਅੱਗੇ ਕੀ ਪ੍ਰੋਗਰਾਮ ਰਹਿਣਗੇ ਉਹਨਾਂ ਨੇ ਕੀ ਗੱਲਬਾਤ ਕਰਕੇ ਆਏ ਭਾਈ ਜਤਾਰ ਸਿੰਘ ਤਾਰਾ ਭਾਈ ਭੌਂਜ ਸਿੰਘ ਪਿਉਰਾ ਉਹਨਾਂ ਨਾਲ ਸਾਡੇ ਨਾਲ ਸਾਰਿਆਂ ਨਾਲ ਪਤੇ ਬੁਲਾਇਆ ਜੀ ਵਾਹ ਵਾਹਿਗੁਰੂ ਜੀ ਤੇ ਮੈਂ ਸਰਕਾਰ ਨੂੰ ਇਹ ਕੰਪਲੀਨ ਕਰਦਾ ਕਿ ਬਾਕੀ ਸਿੰਘਾਂ ਨੂੰ ਵੀ ਛੇਤੀ ਹੀ ਰਿਹਾ ਕੀਤਾ ਜਾਵੇ